ਉਹ ਸ਼੍ਰੀ ਗੁਰੂ ਰਵਿਦਾਸ ਸਭਾ Bay Area California U S A, Bhim International Foundation U S A, Shri Guru Ravidas Guru Ghar Salema California, Shri Guru Ravidas Sabha Leo Linda California. ਜੈ ਭੀਮ, ਜੈ ਭਾਰਤ, ਨਮੋ ਬੁੱਧਾਏ, ਜੈ ਗੁਰੂ ਰਵਿਦਾਸ, ਧੰਨ ਗੁਰੂ ਰਵਿਦਾਸ। ਅੱਜ ਅੰਬੇਡਕਰ ਸੈਨਾ ਮੂਲ ਨਿਵਾਸੀ ਦੀ ਪੂਰੀ ਟੀਮ ਫਾਜ਼ਿਲਕਾ ਦੇ ਪਿੰਡ ਪਿੰਡ ਘੁਰਕਾ ਵਿੱਚ ਆਈ ਹੈ ਜੀ ਤੇ ਇਹ ਨੂਰ ਸ਼ਾਹ ਢਾਣੀ ਆ। ਇੱਥੇ ਅੱਜ ਅਸੀਂ ਨੌਵੀਂ ਵਾਰ ਆਏ ਆ ਜੀ ਤੇ ਇਹਨਾਂ ਦੇ ਅਸੀਂ ਇਹਨਾਂ ਦਾ ਜ਼ਰੂਰਤ ਦਾ ਸਮਾਨ ਜਿਹੜਾ ਅੱਜ ਤੁਹਾਨੂੰ ਪਤਾ ਵੀ ਬੱਚਿਆਂ ਦੇ ਜਿਹੜੇ ਸਕੂਲ ਲੱਗਦੇ ਪਏ ਆ, ਬੱਚਿਆਂ ਦੇ ਸਕੂਲ ਦੀਆਂ ਕਾਪੀਆਂ, ਸਕੂਲ ਬੈਗ ਤੇ ਪੈਨ ਪੈਨਸਲਾਂ ਤੇ ਉਹਨਾਂ ਦਾ ਜ਼ਰੂਰਤ ਦਾ ਸਮਾਨ, ਕੰਬਲ, ਪੈ- ਬੱਚਿਆਂ ਦੇ ਪੈਰਾਂ 'ਚ ਪਾਉਣ ਵਾਲੀਆਂ ਚੱਪਲਾਂ ਤੇ ਬੱਚਿਆਂ ਵਾਸਤੇ ਦੁੱਧ, ਇਹ ਸਮਾਨ ਲੈ ਕੇ ਆਏ ਸੀ। ਇਹਦਾ ਖਾਣ ਪੀਣ ਦਾ ਹੋਰ ਜ਼ਰੂਰਤ ਦਾ ਸਮਾਨ ਸੀਗਾ, ਉਹ ਸਭ ਕੁਝ ਲੈ ਕੇ ਆਏ ਸੀਗੇ ਬੱਚਿਆਂ ਵਾਸਤੇ। ਇਹਨਾਂ ਵਿੱਚ ਜਿਹੜਾ ਵਿਸ਼ੇਸ਼ ਸਹਿਯੋਗ ਹੈ ਜੀ, ਉਹ ਸ਼੍ਰੀ ਗੁਰੂ ਰਵਿਦਾਸ ਸਭਾ Bay Area California U S A, Bhim International Foundation U S A, Shri Guru Ravidas Guru Ghar Salema California, Shri Guru Ravidas Sabha Leo Linda California ਅਤੇ ਇਹਨਾਂ ਨਾਲ ਇਹਨਾਂ ਦਾ ਨਾਲ ਸਹਿਯੋਗ ਕੀਤਾ ਖੋਜ ਹਰ ਰੋਜ਼ ਅਸ਼ਵਨੀ ਦਾਦਾ ਜੀ ਪੰਡੋਰੀ ਤੋਂ, ਉਹਨਾਂ ਨੇ ਸਾਡਾ ਸਹਿਯੋਗ ਕੀਤਾ ਸੀਗਾ ਇਸ ਵਾਰੀ, ਕਿਉਂਕਿ ਤੁਹਾਨੂੰ ਪਤਾ ਹਾਲਾਤ ਬਹੁਤ ਮਾੜੇ ਆ। ਇਹਨਾਂ ਦਾ ਜ਼ਰੂਰਤ ਦਾ ਸਮਾਨ ਜਿਹੜਾ ਅਸੀਂ ਟਾਈਮ ਟਾਈਮ ਨਾਲ ਜੋ ਇਹ ਚੋਂ- ਮੰਗਦੇ ਆ ਭਾਜੀ ਹੁਣ ਸਾਡੇ ਅ, ਭਜਨ ਭਾਜੀ ਹੈਗੇ ਆ ਤੇ ਅ, ਸੁ- ਸੁਖਦੇਵ ਭਾਜੀ ਹੈਗੇ ਆ, ਇਹਨਾਂ ਦੇ ਕਹਿਣ ਮੁਤਾਬਕ ਅਸੀਂ ਜਿਹੜੇ ਜ਼ਰੂਰਤ ਦਾ ਸਮਾਨ ਹੁੰਦਾ ਇਹਨਾਂ ਨੂੰ ਜ਼ਰੂਰ ਇਹਨਾਂ ਤੋਂ ਪਹੁੰਚਾਈਦਾ ਜੀ। ਤੇ ਅੱਜ ਅਸੀਂ ਇੱਧਰ ਪਿੰਡ ਵਿੱਚ ਸਾਰੇ ਅੱਜ ਦੋ ਢਾਣੀਆਂ ਵਿੱਚ, ਮਤਲਬ ਜਿਹੜੇ ਪਿੰਡ ਹੈ ਇੱਥੇ ਦੋ ਪਿੰਡਾਂ ਵਿੱਚ ਸਮਾਨ ਵੰਡਿਆ ਤੇ ਅਸੀਂ ਇਹਨਾਂ ਭਾਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਪਣੇ ਸੁਖਦੇਵ ਭਾਈ ਦੇ ਬਹੁਤ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ।
ਹਾਂਜੀ।
ਹਾਂਜੀ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਨਮੋ ਬੁੱਧਾਏ ਜੀ। ਸੋ ਅੱਜ ਅੰਬੇਡਕਰ ਸੈਨਾ ਮੂਲ ਨਿਵਾਸੀ ਦੀ ਟੀਮ ਅਤੇ ਅਸ਼ੋਕਾ ਇਨਫੋਟੇਨਮੈਂਟ ਔਰ ਦਸ ਸਪੋਕ ਅੰਬੇਡਕਰ ਚੈਨਲ ਦੇ ਸਹਿਯੋਗ ਦੇ ਨਾਲ ਔਰ ਜਿਸ ਤਰ੍ਹਾਂ ਧਰਮਵੀਰ ਬੋਧ ਜੀ ਨੇ ਦੱਸਿਆ, ਐਨ ਆਰ ਆਈ ਸਾਡੀਆਂ ਜਿਹੜੀਆਂ ਸਭਾਵਾਂ ਆ, ਜਥੇਬੰਦੀਆਂ, ਜਿਨ੍ਹਾਂ ਨੇ ਆਪਣੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਆਪਣੀ ਧਨ ਰਾਸ਼ੀ ਦੇ ਨਾਲ ਆਰਥਿਕ ਤੌਰ ਤੇ ਸਹਿਯੋਗ ਦਿੱਤਾ ਔਰ ਇਹਨਾਂ ਨੂੰ ਜ਼ਮੀਨੀ ਲੈਵਲ ਦੇ ਉੱਤੇ ਅੰਬੇਡਕਰ ਸੈਨਾ ਮੂਲ ਨਿਵਾਸੀ ਦੀ ਟੀਮ ਅੱਜ ਨੌਵੀਂ ਵਾਰ ਉਹ ਜਿਹੜੀਆਂ ਸੇਵਾਵਾਂ ਹੜ੍ਹ ਪੀੜਤਾਂ ਦੇ ਲਈ ਲੈ ਕੇ ਪਹੁੰਚੀਆਂ ਨੇ। ਸੋ ਅਸੀਂ ਫਾਜ਼ਿਲਕਾ ਦੀ ਧਰਤੀ ਦੇ ਉੱਤੇ ਜਿਹੜੇ ਇਸ ਹੜ੍ਹ ਪ੍ਰਭਾਵਿਤ ਏਰੀਏ ਨਾ, ਇਸ ਇਸ ਏਰੀਏ ਵਿੱਚ ਅਸੀਂ ਪੰਜਵੀਂ ਵਾਰ ਜਿਹੜੀ ਆ ਆਪਣੀ ਰਾਹਤ ਸਮੱਗਰੀ ਲੈ ਕੇ
ਨੌਵੀਂ ਵਾਰ, ਨੌਵੀਂ।
ਨੌਵੀਂ ਵਾਰ।
ਉਹ ਪਹੁੰਚੀ ਹੈ ਪੰਜਵੀਂ ਵਾਰ ਫਾਜ਼ਿਲਕਾ ਵਿਖੇ ਔਰ ਵੱਖ-ਵੱਖ ਮੱਖੂ ਗੁਰਦਾਸਪੁਰ ਦੇ ਏਰੀਏ 'ਚ ਔਰ ਸੁਲਤਾਨਪੁਰ ਲੋਧੀ ਦੇ ਏਰੀਏ ਦੇ ਵਿੱਚ ਵੀ ਸਾਡੀ ਜਿਹੜੀ ਟੀਮ ਆ ਉਹ ਆਪਣਾ ਕੰਮ ਕਰ ਰਹੀ ਹੈ ਜ਼ਮੀਨੀ ਲੈਵਲ ਦੇ ਉੱਤੇ ਜਾ ਕੇ ਔਰ ਜੋ ਜੋ ਹੜ੍ਹ ਪੀੜਤਾਂ ਦੇ ਲਈ ਉਹਨਾਂ ਦੇ ਘਰ ਦੇ ਵਿੱਚ ਵ- ਵਰਤਣ ਵਾਲੀ ਚੀਜ਼ਾਂ ਨੇ, ਜੋ ਰੋਜ਼ਾਨਾ ਰੂਟੀਨ ਦੇ ਵਿੱਚ ਚੀਜ਼ਾਂ ਵਰਤਣ ਵਾਲੀ, ਜਿਸ ਤਰ੍ਹਾਂ ਜਿਸ ਤਰ੍ਹਾਂ ਬੱਚਿਆਂ ਦੇ ਸਕੂਲ ਬੈਗ, ਕਾਪੀਆਂ, ਕਿਤਾਬਾਂ, ਪੈਨਸਲਾਂ, ਬੱਚਿਆਂ ਦੇ ਵਾਸਤੇ ਚੱਪਲਾਂ, ਦਵਾਈਆਂ, ਕੰਬਲ ਔਰ ਅ, ਖਾਣ ਪੀਣ ਦੀ ਵੀ ਵਿਵਸਥਾ ਜਿਹੜੀਆਂ ਉਹ ਜਿਹੜੀਆਂ ਪ੍ਰੋਵਾਈਡ ਕਰਵਾਈਆਂ ਗਈਆਂ ਹੈ। ਸੋ ਅਸੀਂ ਜੋਗਰਾਜ ਜੱਸਲ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦੇ ਚੈਨਲ ਦੇ ਮਾਧਿਅਮ ਤੋਂ ਜਿਹੜੀ ਜਿਹੜੀ ਸਾਡੀ ਇਹ ਆਵਾਜ਼ ਹੈ, ਸਾਡੀ ਜਿਹੜੀ ਇਹ ਸੇਵਾਵਾਂ ਜਿਹੜੀਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡਾ ਸਮਾਜ ਦੇਖ ਕੇ ਔਰ ਸਾਨੂੰ ਅੱਗੇ ਤੋਂ ਹੋਰ ਐਪਰੀਸ਼ੀਏਟ ਕਰਕੇ ਜਿਹੜਾ ਆ ਸਾਨੂੰ ਇਹ ਚੀਜ਼ਾਂ ਦੇ ਲਈ ਉਹ ਜਿਹੜਾ ਪੈਸੇ ਦੀ ਆਰਥਿਕ ਤੌਰ ਤੇ ਜਿਹੜੀ ਮਦਦ ਦੀ ਹੈ, ਉਹ ਸਹਾਇਤਾ ਕਰਦਾ ਹੈ। ਸੋ ਅਸੀਂ ਐਨ ਆਰ I ਸਾਰੇ ਸਾਥੀਆਂ ਦਾ, ਖਾਸ ਤੌਰ ਤੇ ਰਾਜਵੀਰ ਗੰਗੜ ਭਾਜੀ ਔਰ ਮਨੀ ਚੌਹਾਨ ਜੀ ਦਾ ਔਰ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਸਹਿਯੋਗੀ ਸਾਥੀਆਂ ਦਾ ਅਸੀਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜੋ ਕਿ ਉਹ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹੋਏ ਵੀ ਪੰਜਾਬ ਦੇ ਦਰਦ ਨੂੰ ਜਿਹੜਾ ਮਹਿਸੂਸ ਕਰਦੇ ਆ। ਸੋ ਇਸੇ ਤਰ੍ਹਾਂ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਉਪਦੇਸ਼ ਸੀ ਕਿ ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ, ਜਿਸ ਤਰ੍ਹਾਂ ਬਾਬਾ ਸਾਹਿਬ ਨੇ ਕਿਹਾ, ਮੇਰੇ ਸਮਾਜ ਦੇ ਲੋਕੋ ਪੜੋ ਜੁੜੋ ਸੰਘਰਸ਼ ਕਰੋ, ਅਤੇ ਬਾਬਾ ਸਾਹਿਬ ਦੇ ਕਹਿਣ ਮੁਤਾਬਕ ਜਿਹੜੀਆਂ ਉਹ ਜਿਹੜੀ ਬੱਚਿਆਂ ਨੂੰ ਪੜ੍ਹਾਈ ਵਾਲੀਆਂ ਜਿਹੜੀਆਂ ਵਾ- ਜਿਹੜੀਆਂ ਚੀਜ਼ਾਂ ਸੀ ਉਹ ਪ੍ਰੋਵਾਈਡ ਕਰਾਈਆਂ।
ਪੜ੍ਹੋ, ਜੁੜੋ,
ਸੋ ਅਸੀਂ ਇੱਕ ਵਾਰ ਫਿਰ ਤੋਂ ਸਾਰੀ ਸਮੁੱਚੀ ਟੀਮ ਦਾ, ਐਨ ਆਰ I ਸਾਥੀਆਂ ਦਾ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਨਮੋ ਬੁੱਧਾਇ ਜੀ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਜ- ਸਭ ਤੋਂ ਪਹਿਲਾਂ ਆਪਣੇ ਜੋ ਕਿ ਅੰਬੇਦਕਰ ਮੂਲ ਨਿਵਾਸੀ ਅਮ, ਸੈਨਾ ਦਾ ਜੋ ਕਿ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਇੱਥੇ ਫਾਜ਼ਿਲਕਾ ਡਿਸਟ੍ਰਿਕਟ ਵਿੱਚ ਆ ਕੇ ਸਾਡੇ ਹੜ੍ਹ ਪੀੜਤਾਂ ਦੇ ਲਈ, ਜੋ ਬੱਚਿਆਂ ਦੇ ਲਈ ਸਭ ਤੋਂ ਦੇਖੋ ਇਹ ਬਹੁਤ ਵਧੀਆ ਗੱਲ ਹੈ ਕਿ ਬੱਚਿਆਂ ਦੇ ਕੰਮ ਦੇ ਵਿੱਚ ਜਿਹੜੇ ਬੱਚਿਆਂ ਦੀ ਪੜ੍ਹਾਈ ਦੇ ਲਈ, ਬੱਚਿਆਂ ਦੇ ਭਵਿੱਖ, ਤੁਹਾਨੂੰ ਵੀ ਪਤਾ ਹੈ ਕਿ ਬੱਚਿਆਂ ਦਾ ਇਸ ਜੋ ਅ, ਕਿਤਾਬਾਂ ਕਾਪੀਆਂ ਰਾਹੀਂ ਜਾਂ ਕਿਸੇ ਗਰੀਬ ਬੱਚੇ ਨੂੰ ਅਗਰ ਬੈਗ ਵਗੈਰਾ ਮੁਹੱਈਆ ਕਰਵਾਉਂਦੇ ਆ ਤਾਂ ਉਹਨਾਂ ਦਾ ਇੱਕ ਚੰਗਾ ਮੰਨ ਲਓ ਭਵਿੱਖ ਬਣਦਾ ਜੀ। ਪਹਿਲੀ ਵਾਰ ਸਾਡੇ ਕੋਲ ਇੱਥੇ ਫਾਜ਼ਿਲਕਾ ਵਿੱਚ ਕਿ ਮੰਨ ਲਓ ਕੋਈ ਐਸੀ ਸੰਸਥਾ ਹੈਗੀ ਹੈ ਜੋ ਕਿ ਇੱਥੇ ਕਾਫੀ ਟਾਈਮ ਤੋਂ ਜੋ ਕਿ ਬੱਚਿਆਂ ਦੇ ਸ- ਸਕੂਲ ਦੇ ਸਮਾਨ ਵਗੈਰਾ ਲੈ ਕੇ ਆ ਰਹੀ ਹੈ ਬੱਚਿਆਂ ਲਈ, ਤੇ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਇੱਥੇ ਆਉਣ ਤੇ। ਮੋਸਟ welcome. ਇਹ ਤੀਜੀ ਤੋਂ ਚੌਥੀ ਵਾਰ ਅੱਜ ਇਹ ਪਹੁੰਚਿਆ ਸਾਡੇ ਕੋਲ, ਤੇ ਅੱਗੇ ਵੀ ਅਸੀਂ ਇਦਾਂ ਹੀ ਅਸੀਂ ਇਹ ਸੇਵਾ ਕਰਦਾ ਰਹਾਂਗੇ। ਤੇ ਇਹਨਾਂ ਦੇ ਨਾਲ ਸਾਡੇ ਵੀ ਕੋਈ ਸਾਥੀ ਸੁਖਦੇਵ ਸਿੰਘ ਜਾਂ ਉਹਨਾਂ ਦਾ ਵੀ ਧੰਨਵਾਦ, ਜਿਹੜੇ ਖੁਦ ਆਪ ਹੜ੍ਹ ਪੀੜਤ ਹੈਗੇ ਆ, ਉਹ ਵੀ ਸਾਡੇ ਨਾਲ ਲੱਗ ਕੇ ਸੇਵਾ ਕਰ ਰਿਹਾ ਜੀ। ਉਸ ਤੋਂ ਬਾਅਦ ਅਸੀਂ ਅਸ਼ੋਕ ਜੀ ਦਾ ਵੀ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਪੱਤਰਕਾਰ, ਤੇ ਆਪਣੇ ਭਾਜੀ ਜੱਸਾ ਜੱਸਾ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜਾ ਜੋ ਆਪਣੇ ਬਣਾ ਰਹੇ ਵੀਡੀਓ ਬਣਾ ਰਹੇ ਸੀਗੇ।